ਹੈਲੋ ਸਾਰਿਆਂ ਨੂੰ Surjit Tumbar ਦੀ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਤੁਸੀਂ ਬਹੁਤ ਜ਼ਿਆਦਾ ਮੇਰੇ ਜਿਹੜੇ ਘੋੜੀਆਂ, ਸੁਹਾਗ ਜਾਂ ਲੋਕ ਗੀਤ ਮੈਂ ਪਾਉਂਦੀ ਹਾਂ, ਹਰ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਜਿਹੜੇ ਕਮੈਂਟ ਕਰਦੇ ਆ ਉਹਨਾਂ ਦਾ ਵੀ ਸ਼ੁਕਰੀਆ, ਜਿਹੜੇ ਨਹੀਂ ਕਮੈਂਟ ਕਰਦੇ ਉਹਨਾਂ ਦਾ ਵੀ ਸ਼ੁਕਰੀਆ। ਦੋਸਤੋ, ਅੱਜ ਇੱਕ ਸੁਹਾਗ ਲੈ ਕੇ, ਪਤਾ ਨਹੀਂ ਸੁਹਾਗ ਹੈ ਕਿ ਗੀਤ ਹੈ, ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ। ਤੁਸੀਂ ਆਪੇ ਡਿਸਾਈਡ ਕਰ ਲਿਓ ਕਿ ਕੀ ਹੈ। ਮੈਨੂੰ ਲੱਗਦਾ ਸੁਹਾਗ ਹੈ। ਸੁਣੋ, ਪਸੰਦ ਆਇਆ ਤੇ ਜ਼ਰੂਰ ਕਮੈਂਟ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਆ ਕਰੋ ਪਲੀਜ਼। ਤੇਰੇ ਵੇਹੜੇ ਮਾਏ ਨਿਮੜੀ,ਨਿਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲਣਾ। ਤੇਰੇ ਵੇਹੜੇ ਮਾਏ ਨਿਮੜੀ,ਨਿਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲਣਾ। ਹੁਣ ਵਰੀ ਛਮਾਹੀ ਆਉਣੀਆਂ, ਧੀਆਂ ਹੋਈਆਂ ਮਾਏ ਪਰਾਉਣੀਆਂ, ਤੇਰੇ ਹੁਕਮ ਦੀ ਕਰਕੇ ਪਾਲਣਾ। ਹੁਣ ਵਰੀ ਛਮਾਹੀ ਆਉਣੀਆਂ, ਧੀਆਂ ਹੋਈਆਂ ਮਾਏ ਪਰਾਉਣੀਆਂ, ਤੇਰੇ ਹੁਕਮ ਦੀ ਕਰਕੇ ਪਾਲਣਾ। ਲੋਕੀ ਦਿੰਦੇ ਮਾਏ ਉਧਾਰ ਨਾ, ਏ ਕਰਜ਼ਾ ਪੈਂਦਾ ਉਤਾਰਨਾ, ਏ ਕਰਜ਼ਾ ਪੈਂਦਾ ਉਤਾਰਨਾ, ਮੁੱਢ ਤੋਂ ਇਹ ਦਸਤੂਰ ਹੈ। ਸੱਚ ਆਖਿਆ ਲੱਖ ਸੱਚ ਆਖਿਆ ਏ ਸਿਆਣਿਆਂ, ਧੀਆਂ ਰੱਖੀਆਂ ਨਾ ਰਾਜਿਆਂ ਰਾਣਿਆਂ, ਏ ਮੁੱਢ ਤੋਂ ਇਹੀ ਦਸਤੂਰ ਹੈ। ਸੱਚ ਆਖਿਆ ਲੋਕ ਸਿਆਣਿਆਂ, ਧੀਆਂ ਰੱਖੀਆਂ ਨਾ ਰਾਜਿਆਂ ਰਾਣਿਆਂ, ਏ ਮੁੱਢ ਤੋਂ ਇਹੀ ਦਸਤੂਰ ਹੈ।
ਮਾਏ ਇਹਨਾਂ ਦਾ ਰੱਖੀਂ ਖਿਆਲ ਨੀ, ਮੈਥੋਂ ਵਿਛੜ ਕੇ ਨਾ ਸੁੱਕ ਜਾਣ ਨੀ, ਮੈਥੋਂ ਵਿਛੜ ਕੇ ਨਾ ਸੁੱਕ ਜਾਣ ਨੀ, ਤੇਰੇ ਵਿਹੜੇ ਦੇ ਫੁੱਲ ਬੂਟੀਆਂ। ਮਾਏ ਇਹਨਾਂ ਦਾ ਰੱਖੀਂ ਖਿਆਲ ਨੀ, ਮੈਥੋਂ ਵਿਛੜ ਕੇ ਨਾ ਸੁੱਕ ਜਾਣ ਨੀ, ਤੇਰੇ ਵਿਹੜੇ ਦੇ ਫੁੱਲ ਬੂਟੀਆਂ। ਧੀਏ ਰਾਣੀਏ, ਧੀਏ ਰਾਣੀਏ, ਮਾਲੀ ਪਾਉਂਦਾ ਪਾਣੀ ਏ, ਉਹ ਮਾਲਕ ਆਪੇ ਹੀ ਫੁੱਲ ਤੋੜਦਾ। ਸੁਣ ਮੇਰੀਏ ਧੀਏ ਰਾਣੀਏ, ਮਾਲੀ ਆਪੇ ਪਾਉਂਦਾ ਪਾਣੀ ਏ, ਉਹ ਮਾਲਕ ਆਪੇ ਫੁੱਲ ਤੋੜਦਾ। ਮੈਂ ਜੰਗਲੇ ਦੇ ਵਿੱਚ ਮੋਰੀਆਂ, ਮੈਂ ਜੰਗਲੇ ਦੇ ਵਿੱਚ ਮੋਰੀਆਂ, ਧੀਆਂ ਰੋ ਰੋ ਬਾਬਲ ਤੋਰੀਆਂ, ਤੇਰੇ ਵਿਹੜੇ ਝੂਟੀਆਂ ਪੀਂਘਾਂ ਏ। ਤੇਰੇ ਜੰਗਲੇ ਦੇ ਵਿੱਚ ਮੋਰੀਆਂ, ਬਾਬਲ ਰੋ ਰੋ ਧੀਆਂ ਤੋਰੀਆਂ, ਤੇਰੇ ਵਿਹੜੇ ਪੀਂਘਾਂ ਝੂਟੀਆਂ। ਸੱਚ ਆਖਿਆ ਲੋਕ ਸਿਆਣਿਆਂ, ਧੀਆਂ ਰੱਖੀਆਂ ਨਾ ਰਾਜਿਆਂ ਰਾਣਿਆਂ, ਧੀਆਂ ਦਾ ਡੇਰਾ ਦੂਰ ਏ। ਸੱਚ ਆਖਿਆ ਲੋਕ ਸਿਆਣਿਆਂ, ਧੀਆਂ ਰੱਖੀਆਂ ਨਾ ਰਾਜਿਆਂ ਰਾਣਿਆਂ, ਧੀਆਂ ਦੇ ਡੇਰੇ ਦੂਰ ਹੈ। ਮਾਲਕ ਆਪੇ ਚੋਗ ਖਿਲਾਰਦਾ ਤੇ ਦੂਰੋਂ ਲਿਖੇ ਸੰਜੋਗ ਨੇ, ਤੇਰਾ ਲਿਖਿਆ ਕੌਣ ਹੈ ਮੋੜਦਾ। ਮਾਲਕ ਆਪੇ ਚੋਗ ਖਿਲਾਰਦਾ, ਜਿੱਥੇ ਲਿਖੇ ਹੋਣ ਸੰਜੋਗ ਦਾ, ਤੇਰਾ ਲਿਖਿਆ ਕੌਣ ਹੈ ਮੋੜਦਾ।
ਮਾਏ ਤੇਰੇ ਵਿਹੜੇ ਦੇ ਵਿੱਚ ਨਿਮੜੀ ਨਿਮੜੀ ਤੇ ਚਿੜੀਆਂ ਰਹਿੰਦੀਆਂ, ਚਿੜੀਆਂ ਨੇ ਪਾਇਆ ਆਲ੍ਹਣਾ। ਹੁਣ ਵਰੀਂ ਛਮਾਹੀ ਆਣੀਆਂ ਧੀਆਂ ਹੋਈਆਂ ਮਾਏ ਪਰਾਹੁਣੀਆਂ, ਤੇਰੇ ਹੁਕਮ ਦੀ ਕਰਕੇ ਪਾਲਣਾ, ਤੇਰੇ ਹੁਕਮ ਦੀ ਕਰਕੇ ਪਾਲਣਾ, ਤੇਰੇ ਹੁਕਮ ਦੀ ਕਰਕੇ ਪਾਲਣਾ। ਦੋਸਤੋ, ਇਹ ਛੋਟਾ ਜਿਹਾ ਸੁਹਾਗ ਜਿਹੜਾ ਮੈਨੂੰ ਬਹੁਤ ਪੁਰਾਣਾ ਯਾਦ ਆਇਆ, ਹੋ ਸਕਦਾ ਇਸ ਦੇ ਨਾਲ ਕੁਛ ਹੋਰ ਟੱਪੇ ਵੀ ਜੁੜਦੇ ਹੋਣ, ਹੋਰ ਪੈਰੇ ਵੀ ਜੁੜਦੇ ਹੋਣ। ਜੇ ਅਧੂਰਾ ਲੱਗਿਆ ਤੁਹਾਨੂੰ, ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਮੈਨੂੰ ਮਤਲਬ ਲਿਖ ਕੇ ਭੇਜਿਓ, ਫਿਰ ਮੈਂ ਇਸ ਨੂੰ ਪੂਰਾ ਕਰ ਦਿਆਂਗੀ, ਪੂਰਾ ਕੋਸ਼ਿਸ਼ ਕਰਾਂਗੀ ਗਾਉਣ ਦੀ, ਕਿਉਂਕਿ ਬਹੁਤ ਪੁਰਾਣਾ ਹੋਣ ਕਰਕੇ ਸ਼ਾਇਦ ਕੁਛ ਟੱਪੇ ਮੈਨੂੰ ਭੁੱਲ ਗਏ ਹੋਣ, ਕਿਉਂਕਿ ਮੈਂ ਨਾ ਤਾਂ ਲਿਖਿਆ ਹੁੰਦਾ ਕਿਤੇ, ਨਾ ਕਿਤੋਂ ਕਿਤਾਬ 'ਚੋਂ ਪੜ੍ਹ ਕੇ ਗਾਉਂਦੀ ਹਾਂ। ਬਸ ਜਿਹੜਾ ਮੇਰੇ ਮਨ ਵਿੱਚ ਆ ਜਾਂਦਾ, ਜਿਹੜਾ ਕੁਛ ਯਾਦ ਹੁੰਦਾ, ਉਹੀ ਮੈਂ ਤੁਹਾਡੇ ਪੇਸ਼ ਕਰਦੀ ਹਾਂ। ਮੈਂ ਨਾ ਲਿਖ ਮੈਂ ਲਿਖ ਕੇ ਨਾ ਗਾਉਂਦੀ ਹਾਂ ਲਿਖ ਕੇ, ਅਤੇ ਨਾ ਹੀ ਕਿਤੋਂ ਮਤਲਬ ਸੁਣਿਆ ਸੁਣਾਇਆ ਨਹੀਂ, ਜਿਹੜੀਆਂ ਮੇਰਾ ਕੋਈ ਯਾਦ ਆ ਜਾਂਦਾ, ਹੋ ਸਕਦਾ ਕੋਈ ਅਧੂਰਾ ਵੀ ਰਹਿ ਹੋ ਹੋ ਜਾਂਦਾ ਹੋਵੇ, ਕਿਉਂਕਿ ਬਚਪਨ ਤੋਂ ਸੁਣੇ ਹੁੰਦੇ ਆ, ਅਤੇ ਕਿਹੜਾ ਮੇਰੇ ਪਾਸ ਕੋਈ ਲਿਖੇ ਨਹੀਂ ਹੋਏ। ਤੋ ਜੇ ਕਿਸੇ ਨੂੰ ਹੋਰ ਟੱਪੇ ਉਸ ਇਸ ਦੇ ਨਾਲ ਜੁੜਦੇ ਨਜ਼ਰ ਆਉਂਦੇ ਹੋਣ ਤਾਂ ਜ਼ਰੂਰ ਮੈਨੂੰ ਕਮੈਂਟ ਰਾਹੀਂ ਭੇਜ ਦਿਓ, ਮੈਂ ਕੋਸ਼ਿਸ਼ ਕਰੂੰਗੀ ਇਸ ਨੂੰ ਪੂਰਾ ਫਿਰ ਗਾਉਣ ਦੀ। ਮੈਨੂੰ ਲੱਗਦਾ ਸ਼ਾਇਦ ਕੁਛ ਛੁੱਟ ਗਿਆ ਇਹਦੇ ਵਿੱਚੋਂ, ਅਤੇ ਪਰ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਕਿਉਂਕਿ ਮੈਨੂੰ ਬਹੁਤ ਅੱਛਾ ਲੱਗਦਾ ਇਸ ਵਾਸਤੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਹੈ, ਖੁਸ਼ ਰਹੋ, ਆਬਾਦ ਰਹੋ।